ਕਿਸਾਨ ਹੈਗੇ ਸੀਗੇ, ਚਾਹੇ ਉਹਨਾਂ ਨੇ ਮਾੜੇ ਮੋਟੇ ਕਾਲੇ ਝੰਡੇ ਦਿਖਾਤੇ, ਬਾਹਰ ਖੜ ਕੇ ਵਿਰੋਧ ਕਰਿਆ ਸੜਕ ਤੋਂ ਪਾਸੇ ਹੋ ਕੇ, ਕਿਸੇ ਨੇ ਘਿਰਾਓ ਨਹੀਂ ਕਰਿਆ। ਪਰ ਮੋਦੀ ਤਾਂ ਮੁੜ ਕੇ ਆਇਆ ਸੀ, ਉਹਦੇ ਉੱਥੇ ਇਕੱਠ ਨਹੀਂ ਹੋਇਆ ਸੀ, ਸਾਰੀਆਂ ਕੁਰਸੀਆਂ ਖਾਲੀ ਪਈਆਂ ਸੀਆਂ। ਕੋਈ ਲੋਕਾਂ ਦਾ ਉਤਸ਼ਾਹ ਨਹੀਂ ਸੀ ਵੀ ਇੱਥੇ ਮੋਦੀ ਆਊਗਾ, ਬਿਲਕੁਲ ਨਹੀਂ। ਤਾਂ ਰਾਹ ਚੋਂ ਮੁੜਨਾ ਪੈ ਗਿਆ, ਜਦੋਂ ਇਕੱਠ ਨਹੀਂ ਫਿਰ ਲੀਡਰ ਜਾਂਦਾ ਨਹੀਂ ਹੁੰਦਾ। ਇਹ ਇਸ ਸਰਕਾਰ ਦੀ, ਸੈਂਟਰ ਸਰਕਾਰ ਦੀ ਨਿੰਦਿਆ ਕਰਦੇ ਆ। ਜੇ ਸੈਂਟਰ ਸਰਕਾਰ ਨੇ ਪਰਚਾ ਦਰਜ ਕਰਾਇਆਗਾ, ਮਾੜੀ ਗੱਲ ਹੈ, ਕਿਸਾਨ ਇੱਕ ਸੰਘਰਸ਼ ਕਰਦੇ ਨੇ ਆਪਦਾ। ਤੇ ਜੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਸੈਂਟਰ ਸਰਕਾਰ ਦੇ ਕਹਿਣ ਤੇ, ਫੇਰ ਭਗਵੰਤ ਇਸ ਗੱਲ 'ਚ ਘੇਰੂਗਾ, ਮਾੜੀ ਗੱਲ ਕੀਤੀ ਹੈ। ਉਸ ਮੌਕੇ ਚੰਨੀ ਮੁੱਖ ਮੰਤਰੀ ਸੀਗਾ, ਮੁੱਖ ਮੰਤਰੀ ਚੰਨੀ ਨੇ ਕਿਸੇ ਦੇ ਪਰਚਾ ਕੋਈ ਦਰਜ ਨਹੀਂ ਕਰਿਆ। ਚਲੋ ਜੋ ਕੁਛ ਮਾੜਾ ਮੋਟਾ ਸੈਂਟਰ ਕਰਦੀ ਸੀ, ਚਿੱਟਾ ਜਵਾਬ ਦਿੱਤਾ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਬਹੁਤ ਵੱਡਾ ਧੱਕਾ ਹੈ, ਮਾੜੀ ਗੱਲ ਕਰੀ ਹੈ।
ਕਤਲ ਦਾ ਪਰਚਾ ਦਰਜ ਕੀਤਾ ਗਿਆ ਕਹਿੰਦੇ ਜੀ ਕਿਸਾਨਾਂ ਤੇ ਜਿਹੜੇ ਨੇ ਮੋਦੀ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਕਾਤਲ ਨਹੀਂ, ਉਹ 307 ਹੁੰਦੀ ਹੈਗੀ। ਕਾਤਲ ਇਰਾਦਾ ਕਾਤਲ ਹੁੰਦਾ, ਕਾਤਲ ਨਹੀਂ ਹੁੰਦਾ ਹੁੰਦਾ। ਮੈਂ ਇਸ ਗੱਲ ਦੱਸਾਂ, ਜੇ ਫਿਰ ਕਾਤਲ ਹੋ ਜਾਂਦਾ ਫਿਰ ਤਾਂ ਮੋਦੀ ਮਰ ਜਾਂਦਾ, ਫਿਰ ਤਾਂ ਮਤਲਬ ਉਦੀ ਬੰਦੇ ਫੜੇ ਜਾਂਦੇ। ਇਹਨੂੰ ਇਰਾਦਾ ਕਤਲ ਕਹਿੰਦੇ ਨੇ ਵੀ ਮਾਰਨ ਦਾ ਇਰਾਦਾ ਸੀਗਾ। ਪਰ ਸਾਡੇ ਲੀਡਰਾਂ ਦਾ, ਕਿਸੇ ਲੀਡਰ ਨੂੰ ਕੋਈ ਮਾਰਨ ਦਾ ਇਰਾਦਾ ਨਹੀਂ। ਅਸੀਂ ਨਾਅਰੇ ਲਾ ਸਕਦੇ ਹਾਂ, ਅਸੀਂ ਝੰਡੇ, ਕਾਲੇ ਝੰਡੇ ਦਿਖਾ ਸਕਦੇ ਹਾਂਗੇ, ਅਸੀਂ ਬਹਿ ਕੇ ਸ਼ਾਂਤਮਈ ਆਪਦਾ ਅੰਦੋਲਨ ਕਰ ਸਕਦੇ ਹਾਂ। ਮੈਂ ਦੋਨਾਂ ਸਰਕਾਰਾਂ ਦੀ ਨਿੰਦਿਆ ਕਰਦਾ ਜੇ ਉਹਨਾਂ ਤੇ ਪਰਚਾ ਦਰਜ ਕੀਤਾ, ਛੇਤੀ ਤੋਂ ਛੇਤੀ ਉਹ ਪਰਚੇ ਵਾਪਸ ਲਵੇ ਤੇ ਨਹੀਂ ਇਸ ਮੁੱਦੇ ਤੇ ਜੋ ਜਥੇਬੰਦੀਆਂ ਸੰਘਰਸ਼ ਛੇੜਨਗੀਆਂ ਤਾਂ ਅਸੀਂ ਉਹਦੀ ਹਮਾਇਤ ਕਰਾਂਗੇ।
ਪ੍ਰਧਾਨ ਜੀ, ਹੁਣ ਵੀ ਇੱਕ ਵੱਡਾ ਅੰਦੋਲਨ ਚੱਲ ਰਿਹਾ ਹੈਗਾ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਨਾਲ 111 ਕਿਸਾਨ ਨੇ ਜਿਹੜੇ ਹੋਰ ਭੁੱਖ ਹੜਤਾਲ ਤੇ ਬੈਠ ਗਏ ਨੇ ਜੀ।
ਮੇਰਾ ਖਿਆਲ ਹੈ ਜਦੋਂ ਅੰਦੋਲਨ ਚੱਲਦਾ ਠੀਕ ਹੈ, ਚੱਲ ਡੱਲੇਵਾਲ ਸਾਹਿਬ ਵੀ ਬੈਠੇ ਸੀ, ਸਾਡੀਆਂ ਸਾਰੀਆਂ ਜਥੇਬੰਦੀਆਂ, ਅਸੀਂ ਉਦੋਂ ਵੀ ਚਿੰਤਤ ਸੀਗੇ, ਸਮਝ ਵੀ ਡੱਲੇਵਾਲ ਜਾਣ ਨੂੰ ਹਜੇ ਵੀ ਖਤਰਾ ਹੀ ਹੈ ਜੇ ਆਪਾਂ ਬੁੱਝ ਲਈਏ। ਚਲੋ ਉਹ ਤਾਂ ਉਸ ਜਥੇ ਦੀ ਬੰਦੇ ਦੀ ਪਾਲਿਸੀ ਆ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਨਾ ਇਹਨੂੰ ਮੈਂ ਗਲਤ ਕਹਾਂ ਨਾ ਮੈਂ ਠੀਕ ਹਾਂ, ਉਹ ਆਪੋ ਉਹਦੀ ਪਾਲਿਸੀ ਵਰਤਦੀਆਂ ਜਥੇਬੰਦੀਆਂ, ਲੜ ਰਹੇ ਨੇ ਲੋਕ।
ਕਿਵੇਂ ਦੇਖਦੇ ਹੋ ਅੰਦੋਲਨ ਨੂੰ, ਜਿਹੜਾ ਕਿੱਥੇ ਜੇ ਖੜਾ ਜੀ ਅੰਦੋਲਨ?
ਅੰਦੋਲਨ ਜੀ ਨਾਲ ਲੋਕਾਂ ਦੀ ਹਮਦਰਦੀ ਹੈਗੀ ਹੈ ਵਧੀਆ, ਜੇ ਗੱਲਬਾਤ ਕਿਤੇ ਵੀ ਕਰ ਦਿਆਂਗੇ। ਤੇ ਅਸੀਂ ਵੀ ਮੋਗੇ ਵਿੱਚ ਵੱਡੀ ਰੈਲੀ ਕਰਕੇ ਐਲਾਨ ਕਰਤਾ ਸੀਗਾ ਵੀ ਰਲ ਕੇ ਲੜਾਂਗੇ। ਪਰ ਸਾਡੀਆਂ ਮੇਰਾ ਖਿਆਲ ਹੈ ਕੱਲ੍ਹ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈਗੀ, ਉਹਦੇ ਵਿੱਚ ਕੀ ਗਾਹਾਂ ਸਿੱਟਾ ਨਿਕਲਦਾ ਹੈਗਾ। ਸਾਡੀ ਆਪਦੇ ਮੋਰਚੇ ਦੀ ਮੀਟਿੰਗ ਹੋ ਗਿਆ, ਸਾਡੀ 6 ਮੈਂਬਰੀ ਕਮੇਟੀ ਜਾਊਗੀ, ਗਾਹਾਂ ਕੀ ਫੈਸਲਾ ਲੈਂਦੇ ਨੇਗੇ, ਕਿਹੜੇ ਤਰੀਕੇ ਦਾ ਅੰਦੋਲਨ ਚਲਾਉਣਾ, ਉਹਨਾਂ ਦੀ ਰਾਏ ਨਾਲ ਚਲਾਇਆ ਜਾਊਗਾ।
ਰੁਲਦੂ ਸਿੰਘ ਮਾਨਸਾ ਨੇ ਪੱਗ ਦਾ ਤੇ ਕੱਪੜਿਆਂ ਦਾ ਰੰਗ ਕਾਲਾ ਕਿਉਂ ਕਰਤਾ, ਪੱਗ ਕਿਉਂ ਚੇਂਜ ਕਰ ਦਿੱਤੀ?
ਪੱਗ ਮੈਂ ਇਸੇ ਚੇਂਜ ਕਰਤੀ, ਜਦੋਂ ਅਸੀਂ ਉਦੋਂ ਗਏ ਸੀ ਭਗਵੰਤ ਵੇਲੇ, ਮਤਲਬ ਉੱਥੇ ਧਰਨਾ ਅਸੀਂ ਫੈਸਲਾ ਕਰਿਆ ਸੀ ਮੇਰੀ ਜਥੇਬੰਦੀ ਨੇ, ਜਿਹੜੀ ਸਾਡੀ ਮਾਨਸਾ ਵਾਲੀ ਟੀਮ ਸੀ, ਵੀ ਸਾਰੇ ਕਾਲੀਆਂ ਪੱਗਾਂ ਬੰਨ੍ਹਣਗੇ। ਜਦੋਂ ਉੱਥੇ ਸਾਨੂੰ ਚੰਡੀਗੜ੍ਹ 'ਚ ਵੜਨ ਨਹੀਂ ਦਿੱਤਾ ਸੀਗਾ, ਉਦੋਂ ਹੀ ਮੈਂ ਕਾਲੀ ਪੱਗ ਬੰਨ੍ਹ ਕੇ ਸੀ। ਮੈਂ ਜਿਹੜਾ ਹੁਣ ਚੱਲਦਾ ਅੰਦੋਲਨ ਹੈ ਉਸ ਰੋਸ ਵਜੋਂ ਵੀ ਕਿਉਂ ਨਹੀਂ ਸਰਕਾਰ, ਸੈਂਟਰ ਸਰਕਾਰ ਮੰਗਾਂ ਮੰਨਦੀ ਜਾਂ ਹਰਿਆਣਾ ਸਰਕਾਰ ਮੰਗਾਂ ਨਹੀਂ ਮੰਨਦੀ, ਜਿੰਨਾ ਚਿਰ ਉਹ ਅੰਦੋਲਨ ਚੱਲੂਗਾ ਤਾਂ ਮੈਂ ਓਨਾ ਚਿਰ ਕਾਲੀ ਪੱਗ ਰੱਖੂੰਗਾ। ਇੰਨੀ ਕੁ ਮੈਂ ਹਮਾਇਤ ਕਰ ਰਿਹਾ ਅੰਦੋਲਨ ਦੀ।
ਵੱਡੀ ਤਾਦਾਦ ਦੇ ਵਿੱਚ ਕਿਸਾਨ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਖਨੌਰੀ ਵੱਲ ਨੂੰ ਜਾਣ ਲੱਗ ਗਏ ਨੇ।
ਜਾਣਾ ਚਾਹੀਦਾ, ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ।
ਫਰਮਾਇਸ਼ ਤੇ।
ਜਦੋਂ ਜਥੇਬੰਦੀਆਂ ਦਾ ਤਾਲਮੇਲ ਹੋਏਗਾ, ਫਿਰ ਜਥੇਬੰਦੀਆਂ ਲੀਡਰ ਵੀ ਜਾਣਗੇ। ਜਦੋਂ ਕੋਈ ਸੰਮਤੀ ਬਹਿ ਗਈ, ਮੀਟਿੰਗਾਂ ਚੱਲਦੀਆਂ, ਜੇ ਸੰਮਤੀ ਬਹਿ ਗਈ ਤਾਂ ਸਾਰੇ ਲੀਡਰ ਵੀ ਜਾਣਗੇ।
ਹਜੇ ਹੋਰ ਕਿੰਨੀਆਂ ਮੀਟਿੰਗਾਂ ਹੋਣੀਆਂ ਜੀ? ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋ ਚੁੱਕੀਆਂ।
ਮੈਂ ਵੀ ਇਹ ਗੱਲ ਸੋਚਦਾ, ਮੀਟਿੰਗ ਚੋਂ ਮੀਟਿੰਗ ਹੀ ਨਿਕਲਦੀ ਆ, ਗਾਹਾਂ ਕੋਈ ਫੈਸਲਾ ਨਹੀਂ ਹੁੰਦਾ। ਠੀਕ ਹੈ ਨਾ ਗੱਲ? ਜਿਵੇਂ ਉਹ ਸਾਥੀਆਂ ਨਾਲ ਮੀਟਿੰਗ ਹੋਈ ਸੀਗੀ, ਉਹਨਾਂ ਨੇ ਦੁਬਾਰੇ ਪਹਿਲਾਂ ਮੀਟਿੰਗ 15 ਦੀ ਰੱਖ ਦਿੱਤੀ, ਉਹਨਾਂ ਨੇ ਕਹਿੰਦੇ ਮੀਟਿੰਗ ਦੂਰ ਹੈ, ਤਾਂ ਫਿਰ ਮੀਟਿੰਗ ਸਮਝ ਲਿਆ ਵੀ 13 ਦੀ ਕਰ ਲਈ ਸੀ। 13 ਦੀ ਮੀਟਿੰਗ 'ਚ ਦੁਬਾਰੇ ਫੈਸਲਾ ਹੋ ਗਿਆ ਸੀ ਵੀ 18 ਦੀ ਮੀਟਿੰਗ ਕਰਾਂਗੇ, ਪਰ ਉਹ ਸਾਥੀਆਂ ਨੇ 111 ਦਾ ਜਥਾ, ਸਾਡੇ ਵਾਲੇ ਮੋਰਚੇ ਦੀ ਕੋਈ ਰਾਏ ਨਹੀਂ ਲਈ, ਫੇਰ 111 ਦਾ ਜਥਾ ਮਤਲਬ ਉਹਨੇ ਫੇਰ ਬਹਾਤਾ। ਜਿਵੇਂ ਅੱਜ ਪੰਧੇਰ ਨੇ ਫੇਰ ਐਲਾਨ ਕਰਿਆ, ਕੋਈ ਸਾਡੀ ਰਾਏ ਨਹੀਂ ਲਈ ਕਿ ਕੱਲ੍ਹ ਦੀ ਮੀਟਿੰਗ 'ਚ ਫੈਸਲਾ ਹੁੰਦਾ ਕੀ ਕਰਨਾ ਹੈ। ਉਹਨਾਂ ਨੇ ਕਹਿਤਾ ਵੀ 101 ਬੰਦਾ ਅਸੀਂ ਫੇਰ ਭੇਜਾਂਗੇ। ਵੀ ਜੇ ਕੰਮ ਉਹਨਾਂ ਸਾਂਝਾ ਚਲਾਉਣਾ ਹੈ ਤਾਂ ਹਰ ਇੱਕ ਕਿਸਾਨ ਲੀਡਰ ਦੀ, ਵਰਕਰਾਂ ਦੀ ਵੀ ਰਾਏ ਲਈ ਜਾਂਦੀ ਹੁੰਦੀ ਹੈ। ਰਲ ਕੇ ਚੱਲਣ ਦਾ ਫਾਇਦਾ ਫੇਰ ਹੀ ਹੁੰਦਾ ਜੇ ਇਕੱਠੇ ਹੋਣ ਦਾ, ਜੇ ਸਾਰੇ ਰਾਏ ਨਾਲ ਚੱਲਾਂਗੇ।
ਪ੍ਰਧਾਨ ਜੀ, ਕੰਗਣਾ ਰਣੌਤ ਦੀ ਫਿਲਮ ਵੀ ਰਿਲੀਜ਼ ਹੋ ਚੁੱਕੀ ਹੈ, ਪੰਜਾਬ 'ਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ।
ਕੰਗਣਾ ਪਹਿਲਾਂ ਬਿਆਨਾਂ ਦੇ ਵਿੱਚ ਵੀ ਵਾਦ ਵਿਵਾਦ 'ਚ ਰਹੀ ਹੈ। ਅਸੀਂ ਕਹਿੰਦੇ ਆ ਵੀ ਉਹ ਫਿਲਮ ਨਹੀਂ ਚਲਾਉਣੀ ਚਾਹੀਦੀ, ਇਕੱਲੇ ਪੰਜਾਬ 'ਚ ਨਹੀਂ, ਸਾਰੇ ਭਾਰਤ ਪੱਧਰ 'ਤੇ ਚਲਾਉਣੀ ਚਾਹੀਦੀ। ਸਿੱਖ ਬਾਹਰ ਵੀ ਰਹਿੰਦੇ ਨੇਗੇ। ਜਿਹੜੀ ਚੀਜ਼ ਕੋਈ ਵਾਦ ਵਿਵਾਦ ਵਾਲੀ ਆ, ਉਹ ਸੈਂਟਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਉਹਨੂੰ ਰੋਕਣਾ ਚਾਹੀਦਾ ਹੈਗਾ। ਜਿਵੇਂ ਪਹਿਲਾਂ ਖਾਸਾ ਇੱਥੇ ਗੜਬੜ ਹੋਈ ਸੀ, ਸਰਸੇ ਵਾਲੇ ਨੇ ਸਾਡੇ ਗੁਰੂ ਦਾ ਲਿਫਾਫਾ ਪਾ ਲਿਆ ਸੀ, ਕਿੰਨਾ ਰੌਲਾ ਪਿਆ, ਕਿੰਨੀ ਗੜਬੜ ਹੋਈ। ਜੇ ਉਹ ਫਿਲਮ ਚੱਲੂਗੀ ਤਾਂ ਵਿਰੋਧ ਤਾਂ ਹੋਊਗਾ ਹੀ ਹੋਊਗਾ ਲਾਜ਼ਮੀ। ਅਸੀਂ ਬੇਨਤੀ ਕਰਦੇ ਹਾਂ ਫਿਲਮ ਨੂੰ ਜਮੀ ਖਤਮ ਕਰ ਦੇਣ, ਕਿਤੇ ਨਹੀਂ ਚੱਲਣ ਦੇਣੀ ਚਾਹੀਦੀ। ਇਹ ਸਿੱਖ ਭਾਵਨਾਵਾਂ ਨੂੰ ਇੱਕ ਵੱਡੀ ਸੱਟ ਵੱਜਦੀ ਹੈ। ਹੁਣ ਜੇ ਕੋਈ ਕਿਸੇ ਦੇ ਹੋਰ ਖਿਲਾਫ ਚਲਾਵੇ ਤਾਂ ਮਾੜੀ ਗੱਲ ਹੈਗੀ, ਨਹੀਂ ਚਲਾਉਣੀ ਚਾਹੀਦੀ ਫਿਲਮ, ਬਿਲਕੁਲ ਰੱਦ ਕਰ ਦੇਣੀ ਚਾਹੀਦੀ ਹੈ।
ਕਿਸਾਨਾਂ ਵੱਲੋਂ ਵੀ ਵੱਡੇ ਤੌਰ ਤੇ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕਿਸਾਨਾਂ ਦੇ ਖਿਲਾਫ ਵੀ ਬਿਆਨ ਦਿੰਦੀ ਰਹਿੰਦੀ ਹੈ।
ਨਹੀਂ, ਉਹ ਬਿਆਨਾਂ ਕਰਕੇ ਵਿਰੋਧ ਨਹੀਂ ਇਸ ਚੱਲ ਬਿਆਨ ਮਤਲਬ ਉਹ ਬਿਆਨਾਂ ਦਾ ਵਿਰੋਧ ਰਹਿੰਦਾ ਹੈਗਾ। ਫਿਲਮ ਮਾੜੀ ਕਰਕੇ, ਮਤਲਬ ਜੇ ਕਹੀ ਦਈਏ ਸਾਡੇ ਸਿੱਖਾਂ ਦੇ ਉਲਟ ਬਣਾਈ ਹੋਈ ਹੈ, ਉਸ ਕਰਕੇ ਅਸੀਂ ਰੱਦ ਕਰਾਂਗੇ। ਸਾਰੇ ਜਿਹੜੇ ਸਿੱਖ ਕਿਸਾਨ ਆ ਪੰਜਾਬ ਦੇ, ਉਹ ਸਾਰੇ ਸਿੱਖਾਂ ਦੇ ਨਾ, ਪੰਜਾਬੀ ਆ, ਸਿੱਖਾਂ ਦੇ, ਮਤਲਬ ਉਹ ਨਹੀਂ ਚੱਲਣੀ ਚਾਹੀਦੀ।